ਆਹ ਡਿਸਕ੍ਰਿਪਸ਼ਨ ਤੁਸੀਂ ਪੜ੍ਹ ਲਿਆ ਹੁਣ ਉੱਪਰ ਜਿਹੜਾ ਮੈਂ ਲਿਖਿਆ, ਅੰਮ੍ਰਿਤਪਾਲ ਦੀ ਜੇਲ੍ਹ ਤੋਂ ਆਈ ਚਿੱਠੀ ਸੱਚ ਕਿ ਝੂਠ। ਦੇਖੋ, ਮੈਂ ਪਹਿਲਾਂ ਤਾਂ ਗੱਲ ਕਰ ਲੈਂਦਾ ਮਾਤਾ ਜੀ ਦੇ ਬਿਆਨ ਦੀ। ਸਹੁੰ ਚੁੱਕ ਸਮਾਗਮ ਹੁੰਦਾ ਵਾ, ਠੀਕ ਨਹੀਂ? ਉਸ ਤੋਂ ਬਾਅਦ ਮਾਤਾ ਜੀ ਇੱਕ ਬਿਆਨ ਦਿੰਦੇ ਨੇ ਕਿ ਅੰਮ੍ਰਿਤਪਾਲ ਖਾਲਿਸਤਾਨੀ ਸਮਰਥਕ ਨਹੀਂ ਹੈਗਾ, ਠੀਕ ਨਹੀਂ? ਤੇ ਬਿਆਨ ਦੇਣ ਤੋਂ ਬਾਅਦ ਐਨ ਪੂਰੇ ਹੋਸ਼ 'ਚ ਬਿਆਨ ਦਿੱਤਾ ਗਿਆ ਵਾ, ਨਾਲੇ ਸਾਰੇ ਮੀਡੀਆ ਦੇ ਵਿੱਚ ਦਿੱਤਾ ਗਿਆ ਵਾ। ਤੇ ਸ਼ਾਮ ਨੂੰ ਇਹ ਵੀਡੀਓ ਦਾ ਉਸ ਚੀਜ਼ ਦਾ ਸਪਸ਼ਟੀਕਰਨ ਦਿੰਦੇ ਨੇ ਉਲਟ ਹੋ ਕੇ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੀਡੀਆ ਵਾਲਿਆਂ ਨੇ ਹੋਰ ਕੁਝ ਚਲਾਤਾ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਬਾਈ, ਜਦੋਂ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਆ, ਆਪਾਂ ਸਾਰਾ ਇਹਦਾ ਸਾਰੀ ਮੀਡੀਆ ਨੂੰ ਇਹ ਗਲਤ ਕਿਉਂ ਠਹਿਰਾ ਦਿੰਦੇ ਆ? ਬਿਆਨ ਤਾਂ ਤੁਸੀਂ ਦਿੱਤਾ ਮਾਤਾ ਜੀ ਨੇ, ਸਾਰਾ ਬਿਆਨ ਔਨ ਰਿਕਾਰਡ ਚੱਲਿਆ ਹੋਇਆ, ਸਾਰੇ ਚੈਨਲਾਂ ਤੇ ਚੱਲ ਰਿਹਾ ਵਾ। ਕੋਈ ਇਹ ਤਾਂ ਹੈ ਨਹੀਂ ਕਿ ਕਿ ਪੰਜਾਬ ਦੇ ਲੋਕ ਬੇਵਕੂਫ ਨੇ ਜਾਂ ਪੂਰੇ ਵਰਲਡ ਦੇ ਵਿੱਚ ਜਿੰਨੇ ਆਪਣੇ ਸਿੱਖ ਜਾਂ ਪੰਜਾਬੀ ਰਹਿੰਦੇ ਨੇ ਉਹ ਬੇਵਕੂਫ ਨੇ ਕਿ ਤੁਸੀਂ ਬਣਾ ਲਓਗੇ ਜਿਹੜੇ ਬੇਵਕੂਫ, ਵਾਰ-ਵਾਰ ਬੇਵਕੂਫ ਬਣਾਈ ਜਾਓਗੇ ਸਭ ਨੂੰ। ਤੁਸੀਂ ਤੁਸੀਂ ਬਿਆਨ ਦਿੱਤਾ, ਚੈਨਲਾਂ ਤੇ ਚੱਲਿਆ, ਤੁਹਾਡਾ ਉਹ ਬਿਆਨ ਅਖਬਾਰਾਂ ਤੇ ਵੀ ਆ ਗਿਆ। ਤੁਸੀਂ ਸ਼ਾਮ ਨੂੰ ਜਾ ਕੇ ਮੁੱਕਰੀ ਗਏ ਕਿ ਭਾਈ ਉਹ ਤਾਂ ਬਿਆਨ ਮੇਰਾ ਉਲਟ ਉਲਟ ਪੁਲਟ ਕਰਕੇ ਆਪਣੇ ਮੀਡੀਆ ਸਾਰਾ ਤੁਸੀਂ ਭਾਂਡਾ ਆਪਣੇ ਮੀਡੀਆ ਤੇ ਸਿਰ ਭੰਨਤਾ। ਦੱਸੋ, ਜਾਂ ਤੁਸੀਂ ਦੇ ਹੀ ਦਿੱਤਾ ਬਿਆਨ, ਆਪਣੇ ਬਿਆਨ ਤੇ ਤਾਂ ਖੜੋ। ਆਪਣੇ ਬਿਆਨ ਤੇ ਵੀ ਨਹੀਂ ਤੁਸੀਂ ਖੜ ਰਹੇ ਯਾਰ। ਇਹੀ ਮੀਡੀਆ ਤੁਹਾਡਾ ਸਭ ਤੋਂ ਵੱਧ ਸਾਥ ਦਿੱਤਾ ਇਲੈਕਸ਼ਨ ਵੇਲੇ ਮੀਡੀਆ ਨੇ। ਉਦੋਂ ਤਾਂ ਤੁਸੀਂ ਇਹ ਜਿਹਾ ਕੋਈ ਬਿਆਨ ਦਿੱਤਾ ਨਹੀਂ। ਉਦੋਂ ਜਦੋਂ ਤੁਹਾਡਾ ਅੰਮ੍ਰਿਤਪਾਲ ਨੇ ਜਦੋਂ ਇਲੈਕਸ਼ਨ ਲੜੀ ਸੀ ਜਾਂ ਤੁਹਾਡੀ ਅੰਮ੍ਰਿਤ ਆਪਣੇ ਜਾਂ ਵੀ ਹੋਰ ਵੀ ਕੋਈ ਕੰਮ ਹੁੰਦੇ ਨੇ, ਤਾਂ ਜਦੋਂ ਤੁਹਾਡਾ ਮੀਡੀਆ ਆਵਾਜ਼ ਚੱਕਦਾ ਤੁਹਾਡੀ ਸਭ ਦੀ, ਉਦੋਂ ਤੁਸੀਂ ਮੀਡੀਆ ਨੂੰ ਗਲਤ ਨਹੀਂ ਕਹਿੰਦੇ। ਤੁਹਾਡੇ ਹੀ ਵੀ ਦਿੱਤੇ ਬਿਆਨ ਨੂੰ ਜਦ ਮੀਡੀਆ ਨੇ ਤੁਹਾਡੇ ਹੀ ਦਿੱਤੇ ਸੱਚੇ ਬਿਆਨ ਨੂੰ, ਸੱਚ ਸੱਚੇ ਬਿਆਨ ਨੂੰ ਦਿਖਾਤਾ ਤੇ ਤੁਸੀਂ ਸਾਰਾ ਭਾਂਡਾ ਆਪਣੇ ਮੀਡੀਆ ਸਿਰ ਭੰਨਤਾ। ਹੱਦ ਹੋ ਗਈ। ਇਹ ਮੀਡੀਆ 'ਚ ਨਹੀਂ, ਇਹਦੀ ਮੀਡੀਆ 'ਚ ਨਹੀਂ ਕੋਈ ਗਲਤੀ ਹੈਗੀ, ਗਲਤੀ ਤੁਹਾਡੀ ਆ। ਤੁਹਾਡਾ ਸੱਚ ਬਾਹਰ ਆ ਗਿਆ ਜੋ ਸੀਗਾ, ਤੁਹਾਡਾ ਸੱਚ ਚੀਜ਼ ਬਾਹਰ ਆ ਗਈ, ਜਿਹੜਾ ਤੁਹਾਡੇ ਦਿਲ 'ਚ ਸੀ ਉਹ ਜ਼ੁਬਾਨ ਤੇ ਆ ਗਈ। ਗੱਲ ਇਹ ਆ। ਫਿਰ ਮੈਂ ਆਹੀ ਤਾਂ ਹੀ ਤਾਂ ਮੈਂ ਪੁੱਛ ਰਿਹਾ ਵਾਂ ਕਿ ਦੇਖੋ ਹੁਣ ਜਿਹੜੇ ਸਾਡੇ ਤੇ ਸਵਾਲ ਖੜੇ ਕਰ ਦਿੰਦੇ ਨੇ ਕਿ ਆਡੀਓ ਫੇਕ ਆ, ਆਹ ਵੀ ਫੇਕ ਆ, ਰਿਕਾਰਡਿੰਗ ਵੀ ਫੇਕ ਆ, ਸਾਰਾ ਕੁਝ ਵੀਡੀਓ ਵੀ ਫੇਕ ਆ। ਹੁਣ ਮੈਨੂੰ ਇਹ ਦੱਸ ਦਿਓ ਕਿ ਜਿਹੜੀ ਚਿੱਠੀ ਜੇਲ੍ਹ ਤੋਂ ਆਈ ਅੰਮ੍ਰਿਤਪਾਲ ਨੇ ਭੇਜੀ ਆ, ਉਹ ਕਿਵੇਂ ਓਰੀਜਨਲ ਹੋ ਗਈ? ਉਹ 'ਤੇ ਕਿਹੜੀ ਸਟੈਂਪ ਲੱਗੀ ਹੋਈ ਆ, ਮੈਨੂੰ ਇਹ ਵੀ ਦੱਸ ਦਿਓ। ਠੀਕ ਨਹੀਂ? ਸਾਡੀ ਤਾਂ ਤੁਸੀਂ ਹਰੇਕ ਚੀਜ਼ ਕਹਿ ਦਿੰਦੇ ਹੋ ਕਿ ਤੁਹਾਡੀ ਤਾਂ ਰਿਕਾਰਡਿੰਗ ਵੀ ਫੇਕ ਆ ਜੀ, ਤੁਹਾਡੀ ਤਾਂ ਆਡੀਓ ਵੀ ਫੇਕ ਆ, ਤੁਹਾਡੀ ਵੀਡੀਓ ਵੀ ਫੇਕ ਆ, ਸਾਡਾ ਸਾਰਾ ਕੁਝ ਤੁਸੀਂ ਫੇਕ ਕਹਿ ਦਿੰਦੇ ਹੋ। ਜਿਹੜੀ ਚਿੱਠੀ ਅੰਮ੍ਰਿਤਪਾਲ ਨੇ ਹੁਣ ਭੇਜੀ ਆ ਕੱਲ ਡਿਬਰੂਗੜ੍ਹ ਤੋਂ, ਤੇ ਉਹ ਕਿਵੇਂ ਸੱਚੀ ਹੋ ਗਈ ਫਿਰ ਮੈਨੂੰ ਦੱਸ ਦਿਓ। ਤੇ ਕਿਹੜੀ ਸਟੈਂਪ ਲੱਗੀ ਹੋਈ ਹੈ ਸੱਚਾਈ ਦੀ, ਮੈਨੂੰ ਇਹ ਵੀ ਦੱਸ ਦਿਓ। ਮੈਨੂੰ ਦੱਸੋ ਤਾਂ ਸਹੀ ਕਿ ਕਿਹੜੀ ਸਟੈਂਪ ਲੱਗੀ ਹੋਈ ਆ ਉੱਤੇ, ਕਿ ਅੰਮ੍ਰਿਤਪਾਲ ਨੇ ਜਾਂ ਸੱਚਾਈ ਦੀ ਕਿਹੜੀ ਸਟੈਂਪ ਲਾਤੀ ਹੈ ਜੀ ਉਹਦੇ ਤੇ, ਜਿਹੜੀ ਉਹ ਸੱਚੀ ਆ ਚਿੱਠੀ।
ਦੱਸੋ ਤਾਂ ਸਹੀ ਭਾਈ, ਤੁਸੀਂ ਸਾਨੂੰ ਤਾਂ ਤੁਸੀਂ ਹਰੇਕ ਗੱਲ 'ਚ ਕਹਿ ਦਿੰਦੇ ਹੋ ਕਿ ਭਾਈ ਤੁਸੀਂ ਤਾਂ ਝੂਠ ਬੋਲਦੇ ਹੋ, ਤੇ ਹੁਣ ਉਹ ਜਿਹੜੀ ਚਿੱਠੀ ਆਈ ਆ ਉਹ ਸੱਚੀ ਹੋ ਗਈ। ਦੱਸੋ ਫਿਰ ਉੱਤੇ ਕਿਹੜੀ ਸੱਚ ਦੀ ਮੋਹਰ ਲੱਗੀ ਹੋਈ ਹੈ, ਇਹ ਵੀ ਦੱਸ ਦਿਓ। ਠੀਕ ਨਹੀਂ? ਇਹ ਤਾਂ ਹੁਣ ਦੇਖੋ, ਇਹ ਬਿਆਨ ਤੁਸੀਂ ਧਿਆਨ ਨਾਲ ਸੁਣੋ। ਮੈਂ ਤੁਹਾਨੂੰ ਕਿਉਂ ਅਸੀਂ ਰੌਲਾ ਪਾਉਂਦੇ ਸੀ, ਕਿਉਂ ਰੌਲਾ ਪਾਉਂਦੇ ਪਏ ਹਾਂ ਅਸੀਂ? ਜਦੋਂ ਭਾਈ ਸਾਹਿਬ ਆ ਕੇ ਆਪਣੇ ਇੱਥੇ ਆਪਣੇ punjab ਆਉਂਦੇ ਨੇ, ਆਉਂਦੇ ਸਾਰ ਹੀ ਖਾਲਿਸਤਾਨ ਦੀ ਚੱਕਦੇ ਨੇ ਗੱਲ। ਬੜੀਆਂ ਵੀਡੀਓ ਚੱਲੀਆਂ, ਬੜਾ ਕੁਝ ਹੋਇਆ, ਜਾਣੀ ਐ ਕਹਿ ਲਓ ਕਿ ਦੰਗੇ ਹੁੰਦੇ ਹੁੰਦੇ ਰਹਿ ਗਏ। ਇਸ ਬੰਦੇ ਨੇ ਤਾਂ ਸੋਚਿਆ ਸੀ ਕਿ ਦੰਗੇ ਕਰਵਾ ਦਿੰਦੇ ਆ, ਉਹ ਹੁੰਦੇ ਹੁੰਦੇ ਹੀ ਰਹਿ ਗਏ ਧਰਮ ਦੇ ਨਾਮ ਦੇ ਉੱਪਰ, ਉਹ ਹੁੰਦੇ ਹੁੰਦੇ ਰਹਿ ਗਏ, ਬਚਾਅ ਹੋ ਗਿਆ ਕਿ ਕਿ ਭਾਈ ਗ੍ਰਿਫਤਾਰੀ ਹੋ ਗਈ ਤਾਂ ਬਚਾਅ ਹੋ ਗਿਆ। ਠੀਕ ਨਹੀਂ? ਵੱਖਰੇ ਮੁਲਕ ਦਾ ਆਪਣੇ ਜਿਹੜਾ ਵੀ ਆਪਣੇ ਗੱਲਾਂ ਕੀਤੀਆਂ ਇਸ ਬੰਦੇ ਨੇ ਕੀਤੀਆਂ ਨਾ, Amritpal ਨੇ, ਜਿਹੜੇ ਦੇ ਪਿੱਛੇ ਲੱਗੇ ਨੇ ਉਹ ਬੈਠੇ ਨੇ ਅੰਮ੍ਰਿਤਸਰ ਜੇਲ੍ਹ 'ਚ, ਕਪੂਰਥਲਾ ਜੇਲ੍ਹ 'ਚ, ਹੋਰ ਵੱਖ-ਵੱਖ ਜੇਲ੍ਹਾਂ 'ਚ ਬੈਠੇ ਆ ਮੁੰਡੇ, ਉਹਨਾਂ ਦਾ ਕੀ ਕਸੂਰ ਸੀ? ਫਿਰ ਮੈਂ ਤੁਹਾਨੂੰ ਦੱਸਦਾ ਕਿ ਇਹ ਮਾਤਾ ਜੀ ਨੇ ਬਿਆਨ ਜਿਹੜਾ ਖਾਲਿਸਤਾਨ ਵਾਲਾ ਦਿੱਤਾ ਵਾ, ਇਹ ਇੰਡੀਅਨ ਗੌਰਮੈਂਟ ਨੂੰ ਚਾਹੀਦਾ ਸੀ, ਇਹ ਇੰਡੀਅਨ ਗੌਰਮੈਂਟ ਨੂੰ ਚਾਹੀਦਾ ਸੀ, ਨਾ ਕਿ ਇਹਨਾਂ ਨੇ ਕੁਝ ਕਰਨਾ ਸੀ। ਮੈਂ ਤੁਹਾਨੂੰ ਦੱਸਦਾ ਕਿਵੇਂ। ਇੱਕ ਤਾਂ ਹੋ ਗਈ ਜਿਹੜੀ ਆਪਣੇ ਸਹੁੰ ਚੱਕੀ, ਇੱਕ ਉਹ ਵੀਡੀਓ ਹੋ ਗਈ, ਇੱਕ ਮਾਤਾ ਜੀ ਦਾ ਬਿਆਨ ਹੋ ਗਿਆ, ਦੋ ਚੀਜ਼ਾਂ ਹੋ ਗਈਆਂ। ਤੀਜਾ ਕੰਗਣਾ ਵਾਲੀ ਵੀਡੀਓ ਹੋ ਗਈ। ਇਹ ਤਿੰਨ ਚਾਰ ਵੀਡੀਓ ਲੈ ਕੇ ਯੂ ਐਨ ਓ ਦੇ ਵਿੱਚ ਰੱਖੂਗੀ ਇੰਡੀਅਨ ਗੌਰਮੈਂਟ ਕਿ ਆਹ ਦੇਖੋ ਜੀ ਬਾਈ, ਆਹ ਦੇਖੋ ਕਿ ਜਿਹੜੇ ਬੰਦੇ ਖਾਲਿਸਤਾਨ ਦਾ ਮੁੱਦਾ ਚੱਕ ਰਹੇ ਸੀ punjab ਦੇ ਵਿੱਚ, ਅੱਜ ਉਹ ਸੰਵਿਧਾਨ ਦੀਆਂ ਗੱਲਾਂ ਕਰ ਰਹੇ ਨੇ, ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜ ਚੁੱਕੇ ਨੇ, ਜੇਲ੍ਹ 'ਚ ਰਹਿ ਕੇ ਐਮਪੀ ਬਣ ਚੁੱਕੇ ਨੇ, ਤੇ ਇੰਡੀਅਨ ਗੌਰਮੈਂਟ ਨੇ ਉਹਨਾਂ ਨੂੰ ਆਜ਼ਾਦੀ ਵੀ ਦਿੱਤੀ ਆ ਸਿੱਖਾਂ ਨੂੰ ਕਿ ਜੇਲ੍ਹ 'ਚ ਬਹਿ ਕੇ ਵੀ ਉਹ ਇਲੈਕਸ਼ਨ ਲੜ ਸਕਦੇ ਨੇ। ਇਹ ਚੀਜ਼ ਰੱਖਣੀ ਆ ਯੂ ਐਨ ਓ ਦੇ ਮੂਹਰੇ ਇੰਡੀਅਨ ਗੌਰਮੈਂਟ ਨੇ। ਤਾਂ ਇੱਥੇ ਕੋਈ ਸਮਝਣ ਨੂੰ ਤਿਆਰ ਨਹੀਂਗਾ, ਇੱਥੇ ਕੋਈ ਸਮਝਣ ਨੂੰ ਤਿਆਰ ਨਹੀਂਗਾ। ਸਮਝ ਨਹੀਂ, ਮੈਂ ਤਾਂ ਇਹੀ ਸਮਝ ਨਹੀਂ ਲੱਗਦੀ ਪਈ। ਦੱਸੋ, ਕਮਾਲ ਹੋ ਗਈ ਯਾਰ। ਮੈਂ ਤਾਂ ਇਹ ਹੈਰਾਨ ਆ ਕਿ ਮਾਤਾ ਜੀ ਆਪਣੇ ਦਿੱਤੇ ਬਿਆਨ ਤੋਂ ਹੀ ਮੁੱਕਰ ਗਏ, ਆਪਣੇ ਦਿੱਤੇ ਬਿਆਨ ਤੋਂ ਹੀ ਮੁੱਕਰ ਗਏ। ਫਿਰ ਮਾਤਾ ਜੀ ਨੂੰ ਇਹ ਪੁੱਛੋ ਕਿ ਜਿਹੜੀ ਤੁਸੀਂ ਕਹਿੰਦੇ ਹੋ ਕਿ ਹਾਂ ਮੈਂ ਬਿਆਨ ਮੇਰਾ ਉਲਟ ਪੁਲਟ ਕਰਕੇ ਚਲਾਤਾ, ਫਿਰ ਚਿੱਠੀ ਕਿਵੇਂ ਆ ਗਈ ਡਿਬਰੂਗੜ੍ਹ ਤੋਂ? ਫਿਰ ਉਧਰ ਨੂੰ ਆ ਜਾਓ, ਫਿਰ ਉਧਰ ਨੂੰ ਆ ਜਾਓ, ਡਿਬਰੂਗੜ੍ਹ ਤੋਂ ਚਿੱਠੀ ਕਿਵੇਂ ਆ ਗਈ? ਤੁਸੀਂ ਬਿਆਨ ਦਿੱਤਾ ਤਾਂ ਚਿੱਠੀ ਹੋ ਗਈ, ਲਾਂਚ ਹੋ ਗਈ ਚਿੱਠੀ, ਜਦੇ ਲਾਂਚ ਹੋ ਗਈ, ਵਿਆਹ ਦੇ ਇਨਵੀਟੇਸ਼ਨ ਕਾਰਡ ਦੇ ਵਾਂਗੂ ਕਿ ਰਿਸ਼ਤਾ ਪੱਕਾ ਹੋਇਆ ਜਦੇ ਚਿੱਠੀ ਆ ਗਈ ਨਾ ਆਪਣੇ ਵਿਆਹ ਵਾਲੀ, ਰਿਸ਼ਤਾ ਪੱਕਾ ਸਾਰ ਹੁੰਦੇ ਸਾਰੀ ਚਿੱਠੀ ਆ ਗਈ, ਉਹ ਇਨਵੀਟੇਸ਼ਨ ਕਾਰਡ ਆ ਗਿਆ। ਫਿਰ ਸਾਡੀਆਂ ਤੁਸੀਂ ਫੇਕ ਕਹਿੰਦੇ ਹੋ, ਉਹਦੀ ਦੱਸੋ ਕਿਹੜੀ ਮੋਹਰ ਲੱਗੀ ਉਹ ਸੱਚਾਈ ਦੀ ਕਿ ਜਿਹੜੀ ਉਹਦੀ ਚਿੱਠੀ ਆਈ ਆ ਉਹ ਸੱਚੀ ਆ?
ਤੀਜੀ ਗੱਲ, ਇੱਕ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਯਾਰ, ਕਾਫੀ ਜ਼ਿਆਦਾ ਵਾਇਰਲ ਹੋਈ ਆਪਣੇ romi ਵੀਰ ਦੀ। ਉਹ ਤੇ ਮੈਂ ਕੁਝ ਜ਼ਿਆਦਾ ਸਪਸ਼ਟੀਕਰਨ ਨਹੀਂ ਦੇਣਾ ਕਿਉਂਕਿ ਉਹ romi ਵੀਰੇ ਦਊਗਾ, ਜੋ ਸਪਸ਼ਟੀਕਰਨ ਦੇਣਾ romi ਵੀਰੇ ਦਊਗਾ ਉੱਤੇ। ਪਰ ਮੈਂ ਉਸ ਵੀਡੀਓ ਨੂੰ ਲੈ ਕੇ ਨਾ ਇੱਕ ਆਪਣਾ ਲੁਧਿਆਣੇ ਦਾ ਜਿਹੜਾ ਨਸ਼ੇੜੀ ਆ, ਜਿਹੜਾ ਚਿੱਟਾ ਲਾਉਂਦਾ ਸੀ ਪਹਿਲਾਂ, ਅੱਜ ਕੱਲ੍ਹ ਸ਼ਰਾਬ ਪੀਂਦਾ ਵਾ, ਜਿਹੜਾ ਆਪ ਮੰਨਿਆ ਆਪਣੇ ਲਾਈਵ ਦੇ ਵਿੱਚ ਕਿ ਹਾਂ ਭਾਈ ਮੈਂ ਪੰਜ ਸਾਲ ਚਿੱਟਾ ਪੀਤਾ ਤੇ ਹੁਣ ਮੈਂ ਦਾਰੂ ਪੀਣ ਲੱਗ ਗਿਆ। Amritpal ਨੇ ਮੇਰਾ ਚਿੱਟਾ ਤਾਂ ਛੁਡਾਤਾ, ਪ੍ਰਵਚਨਾਂ ਦੇ ਨਾਲ Amritpal ਦੇ ਪ੍ਰਵਚਨ ਸੁਣ ਕੇ ਮੈਂ ਚਿੱਟਾ ਛੱਡਤਾ ਤੇ ਦਾਰੂ ਫੜ ਲਈ। ਔਨ ਰਿਕਾਰਡ ਪਈਆਂ ਵੀਡੀਓ ਦੀ ਲਾਈਵ ਦੀ ਸਾਰੀਆਂ ਸਾਡੇ ਕੋਲ, ਠੀਕ ਨਹੀਂ? ਜਿਹੜਾ ਬੰਦਾ ਦਸ ਹਜ਼ਾਰ ਰੁਪਈਆ ਸਾਤੋਂ ਮੰਗਦਾ ਸੀ, ਜਿਹਦੀ ਸਾਲੇ ਦੀ ਐਡੀ ਵੀ ਔਕਾਤ ਨਹੀਂ ਹੈਗੀ ਕਿ ਪੰਜ ਸੌ ਵੀ ਆਪਣੀ ਮਿਹਨਤ ਦਾ ਕਮਾ ਸਕੇ, ਦਸ ਹਜ਼ਾਰ ਸਾਤੋਂ ਮੰਗਦਾ ਸੀ, ਅਸੀਂ ਦਿੱਤੇ ਨਹੀਂ, ਸਾਡੇ ਪੋਸਟਾਂ ਪਾਈ ਚੱਲੇ। ਮੇਰੀਆਂ ਤੇ romi ਦੀ ਵੀਡੀਓ ਪਾ ਕੇ ਚੈਨਲ ਖੜਾ ਕੀਤਾ ਉਹਨੇ ਔਨ ਲੁਧਿਆਣਾ punjab. ਪੰਜ ਆਈਡੀਆਂ ਉਹਦੀਆਂ ਚੱਲਦੀਆਂ ਪਈਆਂ ਨੇ ਉਸ ਬੰਦੇ ਦੀਆਂ, ਦਾਨਿਸ਼ ਦੀਆਂ, ਭਈਏ ਦੀਆਂ, ਨਸ਼ੇੜੀ ਦੀਆਂ ਪੰਜ ਆਈਡੀਆਂ। ਇੱਕ ਕੁੜੀ ਦੇ ਨਾਮ ਦੀ ਸਾਡੇ ਕੋਲ ਰਿਕਾਰਡਿੰਗ ਪਈ ਆ, ਵੀਡੀਓ ਵੀ ਪਾਈ ਸੀ, ਤੁਹਾਨੂੰ ਭੇਜ ਦਿਓ, ਜਿਹਨੂੰ ਜਿਹਨੂੰ ਚਾਹੀਦੀ ਮੈਸੇਂਜਰ ਤੇ ਭੇਜ ਦਿਓ, ਹੈਲੋ ਲਿਖ ਕੇ ਮੈਂ ਤੁਹਾਨੂੰ ਸੁਣਾ ਦੂੰ। ਉਹਦੇ ਵਿੱਚ ਉਹ ਆਪ ਕਹਿ ਰਿਹਾ ਕਿ ਅਸੀਂ ਮੈਂ ਭਾਈ ਕੁੜੀ ਦੇ ਨਾਮ ਦੀ ਆਈਡੀ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀ, ਪੈਸੇ ਮੰਗਦਾ ਸੀ। ਇੱਕ ਕੁੜੀ ਦੇ ਨਾਮ ਦੀ ਆ, ਤਿੰਨ ਦਾਨਿਸ਼ ਕਪੂਰ ਦੇ ਨਾਮ ਦੀਆਂ ਨੇ, ਚੌਥਾ ਹੈਗਾ ਔਨ ਲੁਧਿਆਣਾ punjab, ਜਿਹੜਾ ਸਾਡੇ ਸਾਡੇ ਕਰਕੇ ਚੱਲਿਆ ਉਹਦਾ ਪੇਜ, ਠੀਕ ਨਹੀਂ? ਇਹ ਬੰਦੇ ਦੀ ਇੱਕ ਪੋਸਟ ਆ ਬਾਈ, ਜਦੋਂ ਆਪ ਸਰਕਾਰ ਬਣੀ ਸੀ, ਇਹਨੂੰ ਪੁੱਛੋ ਇਹਨੇ ਕਿਹੜੀ ਪੋਸਟ ਪਾਈ ਸੀ, ਨਹੀਂ ਤਾਂ ਮੈਂ ਪਾ ਦੂੰ ਫਿਰ। ਇਹਨੂੰ ਭਈਏ ਨੂੰ ਪੁੱਛਿਓ, ਇਹਨੂੰ ਨਸ਼ੇੜੀ ਦਾਨਿਸ਼ ਨੂੰ ਪੁੱਛਿਓ ਕਿ ਜਦੋਂ ਆਪ ਦੀ ਸਰਕਾਰ ਬਣੀ ਸੀ ਇਹਨੇ ਕਿਹੜੀ ਪੋਸਟ ਪਾਈ ਸੀ, ਉਹ ਮੇਰੇ ਕੋਲ ਪਈ ਆ, ਫਿਰ ਤੁਹਾਨੂੰ ਪਤਾ ਲੱਗ ਜੂ ਕਿਹੜੀ ਪਾਰਟੀ ਤੋਂ ਆ। ਇਹਦਾ ਕੋਈ, ਮੈਂ ਤੁਹਾਨੂੰ ਦੱਸਦਾ, ਇਹਦੀ ਕੋਈ ਪਾਰਟੀ ਨਹੀਂ, ਕੋਈ ਧਰਮ ਨਹੀਂ ਇਹਦਾ। ਇਹ ਕਹਿ ਦਿੰਦਾ ਵਾ ਕਿ ਮੈਂ ਹਿੰਦੂ ਧਰਮ ਤੋਂ ਆ, ਨਾ, ਇਹ ਜਿਹੇ ਬੰਦੇ ਦਾ ਕੋਈ ਧਰਮ ਨਹੀਂ, ਇਹ ਜਿਹੇ ਬੰਦੇ ਦਾ ਇੱਕ ਹੀ ਧਰਮ ਆ, ਪੈਸਾ। ਚਾਹੇ ਸਾਤੋਂ ਮਿਲ ਜਾਂਦਾ ਤਾਂ ਠੀਕ ਸੀ, ਹੁਣ ਬਘੇਲੇ ਉਹਨਾਂ ਤੋਂ ਮਿਲਣ ਲੱਗ ਗਿਆ, ਹੁਣ Amritpal ਦੀ ਟੀਮ ਤੋਂ ਮਿਲਣ ਲੱਗ ਗਿਆ, ਠੀਕ ਨਹੀਂ? ਮੈਂ ਇੱਕ ਚੀਜ਼ ਪੁੱਛਦਾ ਮੈਂ ਇਹਨੂੰ ਹੁਣ ਕਿ ਤੂੰ ਮੈਨੂੰ ਇੱਕ ਗੱਲ ਦੱਸ ਓਏ, ਇਹਨੇ ਇੱਕ ਪੋਸਟ ਪਾਈ ਆ ਕੱਲ ਰਾਤ ਕਿ ਉੱਥੇ ਨਾਮ ਲਿਖਿਆ ਬਾਈ ਦਾ, ਕੀ ਨਾਮ ਹੈ ਇਟਲੀ ਵਾਲੇ ਮੁੰਡੇ ਦਾ, ਰਾਹੁਲ ਆ ਮੈਨੂੰ ਲੱਗਦਾ ਸ਼ਾਇਦ ਮੁੰਡੇ ਦਾ ਨਾਮ ਰਾਹੁਲ। ਰਾਹੁਲ ਦਾ ਨਾਮ ਲਿਖ ਕੇ ਨਾ ਇੱਕ ਪੋਸਟ ਪਾਈ ਆ ਇਟਲੀ ਤੋਂ ਆਪਣੇ ਬਾਈ ਜਿਹੜਾ ਰਾਹੁਲ, romi ਬਾਈ ਦਾ ਦੋਸਤ। ਤੇ ਔਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਰਾਹੁਲ ਤੇਰਾ ਜੀਜਾ ਲੱਗਦਾ? ਦੱਸੀ ਦਾ ਮਾੜਾ ਜਿਹਾ ਮੈਨੂੰ, ਰਾਹੁਲ ਤੇਰਾ ਜੀਜਾ ਲੱਗਦਾ? ਮੈਨੂੰ ਇਹ ਤਾਂ ਦੱਸ ਦੇ ਭਈਆ ਨਸ਼ੇੜੀ ਆ, ਜਿਹੜਾ ਤੂੰ ਰਾਹੁਲ ਦਾ ਨਾਮ ਲਿਖ ਰਿਹਾ ਉਹਦੇ ਵਿੱਚ। ਇਹ ਸਾਲਾ ਤਿੰਨਾਂ ਚ ਨਹੀਂ, ਤੇਰਾਂ ਚ ਨਹੀਂ, ਪਲੇਰਾਂ ਚ ਨਹੀਂ, ਸਪੇਰਾਂ ਚ ਨਹੀਂ, ਇਹ ਐਵੇਂ ਆਪਣੀ ਟੰਗ ਫਸਾਈ ਜਾਂਦਾ ਪਿਆ ਵਾ।
ਇਹ ਐਵੇਂ ਆਪਣੀ ਟੰਗ ਫਸਾਈ ਜਾ ਰਿਹਾ ਵਾ। ਆਹ ਦੇਖ ਮੈਂ ਪਾ ਰਿਹਾ ਵੀਡੀਓ, ਰੋਕ ਲਾ। ਆਹ ਵੀਡੀਓ ਪਾ ਰਿਹਾ ਮੈਂ, ਰੋਕ ਲਾ ਭਾਈ, ਜਿਹੜੀ ਤੂੰ ਪੋਸਟ ਪਾਈ ਹੈ ਰੋਕ ਲਾ। ਜਿਹੜੀ ਵੀਡੀਓ ਕੱਲ ਰਾਤ ਬਾਈਆਂ ਦੇ ਨਾਲ ਬਹਿ ਕੇ ਹੋਈ ਆ, ਉਹ ਵੀ ਧਿਆਨ ਨਾਲ ਚੈੱਕ ਕਰ ਲੈ ਕਿ ਕੀ ਹੋਈ ਆ, ਉਹ ਵੀ ਚੈੱਕ ਕਰ ਲਿਓ ਕੀ ਹੋਈ ਆ, ਉਹਦੇ ਵਿੱਚ ਕੀ ਗੱਲ ਕਹੀ ਆ। ਕਿ ਜਿੱਥੇ ਝੂਠ ਹੋਊਗਾ ਅਸੀਂ ਬੋਲਾਂਗੇ ਹੀ, ਚਾਹੇ ਕੋਈ ਹੋਵੇ, ਚਾਹੇ ਅੰਮ੍ਰਿਤਪਾਲ ਹੋਵੇ, ਚਾਹੇ ਕੋਈ ਹੋਰ ਹੋਵੇ, ਅਸੀਂ ਬੋਲਾਂਗੇ। ਚੈੱਕ ਕਰ ਲਿਓ ਵੀਡੀਓ ਧਿਆਨ ਨਾਲ romi ਵਾਲੀ। ਜੀ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਬੋਲਾਂਗੇ ਨਾ, ਉਹ ਧਿਆਨ ਨਾਲ ਦੇਖ ਲਿਓ romi ਨੇ ਕੀ ਗੱਲ ਕਹੀ ਆ ਕਿ ਜਿੱਥੇ ਝੂਠ ਹੋਊਗਾ, ਚਾਹੇ ਅੰਮ੍ਰਿਤਪਾਲ ਦਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ, ਅਸੀਂ ਬੋਲਾਂਗੇ, ਅਸੀਂ ਬੋਲਾਂਗੇ। ਆਹ romi ਨੇ ਦਸ ਮਿੰਟ ਪਹਿਲਾਂ ਇੱਕ ਇੱਕ ਫੋਟੋ ਵੀ ਪਾਈ ਆ, bjp ਦੇ ਨਾਲ ਬੈਠੇ ਨੇ, ਧਿਆਨ ਨਾਲ ਚੈੱਕ ਕਰ ਲਓ। romi ਨੇ ਵੀ ਪਾਈ ਆ, ਮੈਂ ਵੀ ਸ਼ੇਅਰ ਕੀਤੀ ਆ, ਧਿਆਨ ਨਾਲ ਚੈੱਕ ਕਰੋ ਕਿ bjp ਦੇ ਨਾਲ ਕੌਣ ਕੌਣ ਬੈਠਾ ਵਾ। ਮੈਂ ਤਾਂ ਹੁਣ ਕੀ ਕਹਿਣਾ, ਚੈੱਕ ਕਰ ਲਓ ਫੋਟੋ romi ਨੇ ਪਾਈ ਆ ਦਸ ਮਿੰਟ ਪਹਿਲਾਂ। ਦਾਨਿਸ਼, ਤੇਰੀ ਔਕਾਤ, ਤੇਰੀ ਔਕਾਤ ਇੰਨੀ ਨਹੀਂ ਹੈਗੀ ਕਿ ਸਾਨੂੰ ਰੋਕ ਲਵੇਂ ਤੂੰ ਬੋਲਣ ਤੋਂ, ਠੀਕ ਨਹੀਂ? ਫਿਰ ਮੈਨੂੰ ਇਹ ਦੱਸ ਦੇ ਕਿ ਰਾਹੁਲ ਤੇਰਾ ਜੀਜਾ ਲੱਗਦਾ, ਜੀਜਾ ਜੀ ਨੂੰ ਕਹਿ ਫਿਰ ਫੋਨ ਕਰੇ ਕਿ ਜੀਜਾ ਜੀ ਉਹ ਤਾਂ ਫਿਰ ਆਪਣੇ ਆਹ ਦਾਨਿਸ਼ ਭਈਏ ਨੇ ਪਾਈ ਆ ਨਾ ਰਾਹੁਲ ਦੇ ਨਾਮ ਦੀ ਪੋਸਟ, ਇਹਨੂੰ ਦਾਨਿਸ਼ ਨੂੰ ਕਹੋ ਕਿ ਆਪਣੇ ਜੀਜੇ ਨੂੰ ਫੋਨ ਕਰੇ ਇਟਲੀ ਨੂੰ, ਰਾਹੁਲ ਨੂੰ, ਤੇ ਫਿਰ ਰਾਹੁਲ ਸਪਸ਼ਟੀਕਰਨ ਦੇ ਦਊਗਾ ਇਹਨੂੰ ਸਾਰੀ ਗੱਲ ਦਾ। ਇਹ ਸਾਲਾ ਐਵੇਂ ਹਰੇਕ ਦਾ ਹੀ ਨਾਮ ਲਿਖੀ ਜਾਂਦਾ। ਆ ਮੈਂ ਪਾਈ ਆ, ਜੋ ਕਰਨਾ ਕਰ ਲਾ, ਜਾਂ ਦੱਸ ਦੇ ਆਪਣੇ ਜੀਜੇ ਰਾਹੁਲ ਨੂੰ ਕਿ ਭਾਈ ਰਣਜੋਤ ਨੇ ਤੇ romi ਨੇ ਤਾਂ ਫੇਰ ਸਵੇਰੇ ਪਾਤੀ ਪੋਸਟ, ਰਣਜੋਤ ਨੇ ਲਾਈਵ ਵੀਡੀਓ ਪਾਤੀ, romi ਨੇ ਫੋਟੋ ਪਾਤੀ, ਜਾਂ ਕਰ ਫੋਨ ਰਾਹੁਲ ਨੂੰ, ਦੇਖਦੇ ਤੇਰੀ ਸੁਣਦਾ ਰਾਹੁਲ ਕਿ ਨਹੀਂ। ਤੇਰਾ ਜੀਜਾ ਤੇਰੀ ਨਹੀਂ ਸੁਣੂਗਾ, ਸਮਝ ਗਿਆ ਨਾ ਸਾਲਿਆ, ਸਮਝ ਗਿਆ ਨਾ? ਤੂੰ ਸਾਲਿਆ ਲਿਖਣ ਲੱਗਿਆ ਸਾਨੂੰ, ਤੂੰ ਬਕਵਾਸ ਲਿਖਣ ਲੱਗਿਆ ਹੋਇਆ। ਤੂੰ ਸਾਲਾ ਮੀਟਿੰਗ 'ਚ ਸੀਗਾ? ਕੀ ਹੋਈ ਆ ਮੀਟਿੰਗ, ਕੀ ਨਹੀਂ ਹੋਈ ਮੀਟਿੰਗ? ਤੇਰਾ ਉਹ ਇਟਲੀ ਵਾਲਾ ਕੌਣ ਤਾਂ ਆਇਆ ਵੀ ਨਹੀਂ, ਉਹ ਤਾਂ ਭੱਜ ਗਿਆ। ਜਿਹੜੇ ਬੰਦਿਆਂ ਨੂੰ ਉਹ ਲੈ ਕੇ ਆਇਆ, ਉਹ ਬੰਦੇ romi ਨਾਲ ਜੱਫੀਆਂ ਪਾ ਰਹੇ ਆ। ਤੇਰਾ ਉਹ ਇਟਲੀ ਵਾਲਾ ਕਬੂਤਰ ਉਹ ਲੈ ਕੇ ਆਇਆ ਸੀ ਜਿਹੜੇ ਬੰਦਿਆਂ ਨੂੰ, ਉਹਦੇ ਨਾਲ ਬੈਠ ਕੇ ਇਹਦਾ ਇਕੱਲਾ romi ਮੀਟਿੰਗ ਕਰਕੇ ਗਿਆ, ਜਿੰਨੇ ਬਾਈ ਬੈਠੇ ਸੀਗੇ ਜੱਫੀ ਪਾ ਕੇ ਮਿਲਿਆ। ਬਾਅਦ ਚ ਜਾ ਬਾਹਰ ਆ ਕੇ ਉਹਨਾਂ ਨੇ ਆਪਣੀ ਫੋਟੋਆਂ ਵੀ ਕਰਾਈਆਂ, ਸਭ ਕੁਝ ਕਰਾਇਆ। ਤੇਰਾ ਇਟਲੀ ਵਾਲਾ ਕਬੂਤਰ ਤਾਂ ਉੱਥੇ ਪਹੁੰਚਿਆ ਵੀ ਹੈ ਨਹੀਂਗਾ, ਪਤਾ ਕਿ ਛਿੱਤਰ ਫੇਰਨਗੇ ਸਾਰੀ ਮੇਰੇ। ਤੂੰ ਰਾਹੁਲ ਦਾ ਨਾਮ ਲੈ ਕੇ ਪੋਸਟ ਪਾ ਰਿਹਾ romi ਦੇ ਖਿਲਾਫ। ਸੁਧਰ ਜਾ ਪੁੱਤ, ਸੁਧਰ ਜਾ। ਮੈਂ ਤੈਨੂੰ ਦੱਸਿਆ ਸਾਡੀ ਇੱਕ ਹੀ ਆ, ਸਾਡਾ ਇੱਕ ਹੀ ਹੋਣਾ ਵਾ, ਤੂੰ ਤਾਂ ਬਹੁਤ ਕਰ ਚੁੱਕਿਆ ਵਾ, ਸਾਡਾ ਇੱਕ ਹੀ ਹੋਣਾ, ਝੱਲ ਤੇ ਤੋਂ ਹੋਣਾ ਨਹੀਂ ਫਿਰ ਮੁੜ ਕੇ। ਮੈਂ ਤੈਨੂੰ ਫੇਰ ਬਾਰ-ਬਾਰ ਕਹਿ ਰਿਹਾ ਵਾਂ ਕਿ ਟੇਕੇ ਬਹਿ ਜਾ, ਟੇਕੇ ਬਹਿ ਜਾ, ਤੇਰੀ ਔਕਾਤ ਹੈ ਨੀ ਗੀ ਨਸ਼ੇੜੀਆ ਸਾਡੇ ਬਰਾਬਰ ਦੀ। ਤੂੰ ਸਾਲਾ ਦਸ ਹਜ਼ਾਰ ਰੁਪਇਆ ਮੰਗਦਾ, ਜੇ ਤੈਨੂੰ ਦਸ ਹਜ਼ਾਰ ਦੇ ਦਿੰਦੇ ਅਸੀਂ ਸਹੀ ਸੀ, ਫੇਰ ਤੂੰ ਸਾਨੂੰ ਆਪਣੇ ਪਿਓ ਵੀ ਕਹਿਣਾ ਸੀਗਾ। ਉਹ ਦਿੱਤੇ ਨਹੀਂ ਹੈਗੇ ਤੇ ਹੁਣ ਤੂੰ ਧੱਕੇ ਨਾਲ ਸਾਨੂੰ ਜੀਜਾ ਬਣਾਈ ਜਾਂਦਾ ਆਪਣੇ। ਉਹ ਦਿੱਤੇ ਨਹੀਂ, ਹੁਣ ਤੂੰ ਜੀਜਾ ਬਣਾਈ ਚੱਲ। ਨਹੀਂ ਤਾਂ ਜੇ ਤੈਨੂੰ ਪੈਸੇ ਦੇ ਤੂੰ ਬਾਪ ਬਣਾ ਲੈਣਾ ਸੀ ਸਾਨੂੰ। ਉਹ ਦਿੱਤੇ ਨਹੀਂ, ਹੁਣ ਤੂੰ ਧੱਕੇ ਨਾਲ ਸਾਨੂੰ ਜੀਜਾ ਬਣਾਉਣ ਨੂੰ ਫਿਰਦਾ।
ਫਿਰ ਇੱਕ ਗੱਲ ਦੇਖ ਲੈ, ਫਿਰ ਐਜੀ ਮਿਲਣੀ ਕਰਾਂਗੇ ਨਾ ਤੇਰੇ ਤੋਂ ਸਾਂਭੀ ਨਹੀਂ ਜਾਣੀ ਮਿਲਣੀ, ਮੈਂ ਤੈਨੂੰ ਦੱਸਤੀ ਗੱਲ। ਹਜੇ ਵੀ ਤੈਨੂੰ ਮੈਂ ਕਹਿ ਰਿਹਾ ਹਟ ਜਾ, ਹਟ ਜਾ, ਜਾਂ ਤੂੰ ਰੋਕ ਕੇ ਦਿਖਾ ਫਿਰ। ਆਹ ਦੇ ਮੈਂ ਵੀਡੀਓ ਪਾਈ, ਟਕਾ ਕੇ ਪਾਈ ਆ ਵੀਡੀਓ, ਦੇਖ ਲੈ, ਰੋਕ ਲਾ ਫਿਰ, ਜਾਂ ਦਿਖਾ, ਭੇਜ ਆਪਣੇ ਰਾਹੁਲ ਜੀਜੇ ਨੂੰ ਭੇਜ ਦੇ ਕਿ ਜੀਜਾ ਜੀ ਆਹ ਵੀਡੀਓ ਪਾਤੀ ਫਿਰ ਰਣਜੋਧ ਨੇ, ਫੇਰ ਦੇਖਦੇ ਆ ਤੇਰਾ ਜੀਜਾ ਤੈਨੂੰ ਕੀ ਕਹਿੰਦਾ ਵਾ। ਠੀਕ ਨਹੀਂ? ਤੂੰ ਬਦਨਾਮੀ ਜਿਹੜੀ ਰਾਹੁਲ ਦੀ ਕਰ ਰਿਹਾ ਨਾ, ਨਾ ਕਰ। ਜੇ ਉਹਦੇ ਤੇਰੇ ਉੱਤੇ ਫੋਨ ਹੀ ਕਰਨਾ ਉਹਨੇ ਇਟਲੀ ਤੋਂ, ਤੇ ਤੇਰੀ ਪੈਂਟ ਗਿੱਲੀ ਹੋ ਜਾਣੀ ਆ ਪਿਸ਼ਾਬ ਨਾਲ ਤੇ ਟੱਟੀ ਨਾਲ, ਤੇਰੀ ਪੈਂਟ ਗਿੱਲੀ ਹੋ ਜਾਣੀ ਦੋਨੇ ਪਾਸਿਓਂ ਤੇਰੀਆਂ, ਸਮਝ ਗਿਆ ਨਾ? ਘਰ ਦੇ ਵੀ ਕਹਿਣਗੇ ਕਾਲੀ ਪੈਂਟ ਪਾ ਕੇ ਆਇਆ ਸੀਗਾ ਤੇ ਆਹ ਪਿੱਛੋਂ ਪੀਲੀ ਕਿਵੇਂ ਹੋ ਗਈ, ਸਮਝ ਗਿਆ ਨਾ? ਬੰਦੇ ਦਾ ਪੁੱਤ ਬਣ ਜਾ ਸਾਲਾ, ਕਰਨ ਜੋਗਾ ਤੂੰ ਕੁਛ ਵੀ ਨਹੀਂਗਾ। ਪੰਜ ਪੰਜ ਸੌ ਤੂੰ ਮੰਗਦਾ ਫਿਰਦਾ ਕਦੇ ਕਿਸੇ ਤੋਂ ਕਦੇ ਕਿਸੇ ਤੋਂ, ਔਕਾਤ ਤੇਰੀ ਸਾਲਾ ਪੰਜ ਸੌ ਦੀ ਵੀ ਹੈ ਨਹੀਂਗੀ। ਤੂੰ ਗੱਲਾਂ ਆਧਾਰ ਦੀ ਤੂੰ ਸਿਗਰਟ ਪੀਣਾ ਖੋਖੇ ਤੇ ਉੱਤੇ ਸਾਈਡ ਤੇ, ਜਿੱਥੇ ਤੂੰ ਸਲੇਮ ਟਾਬਰੀ ਰਹਿਣਾ ਰਹਿਣਾ, ਜਿਹੜੇ ਤੂੰ ਜਿੱਥੇ ਰਹਿਣਾ ਸਲੇਮ ਟਾਬਰੀ ਉੱਤੇ ਖੋਖੇ ਦੇ ਬਾਹਰ ਤਾਂ ਪੈਸੇ ਤਾਂ ਦੇ ਦੇ ਤੂੰ ਗਰੀਬ ਦੇ। ਦਸਾਂ ਵਾਲੀ ਸਿਗਰਟ ਵੀ ਤੂੰ ਉਧਾਰ ਤੇ ਮੰਗ ਕੇ ਪੀਣਾ, ਕਦੇ ਹੁੰਦੇ ਆ ਕਦੇ ਤੇਰੇ ਕੋਲ ਨਹੀਂ ਹੁੰਦੇ। ਤੈਨੂੰ ਫੇਰ ਮੈਂ ਕਹਿ ਰਿਹਾ ਵਾਂ ਬੰਦਾ ਬਣ ਜਾ, ਤੇਰੇ ਇੰਨੇ ਹੋ ਚੁੱਕੇ ਨੇ, ਸਾਡਾ ਇੱਕ ਹੀ ਹੋਣਾ ਵਾ, ਇੱਕ ਹੀ ਕਰਨਾ ਅਸੀਂ, ਤੇ ਤੂੰ ਝੱਲ ਨਹੀਂ ਹੋਣਾ ਪੁੱਤ। ਫੇਰ ਤੂੰ ਕਹਿਣਾ ਨਜਾਇਜ਼ ਹੋ ਗਈ, ਫੇਰ ਤੂੰ ਕਹਿਣਾ ਨਜਾਇਜ਼ ਹੋ ਗਈ ਪੁੱਤ। ਤੈਨੂੰ ਮੈਂ ਦੱਸਤੀ ਗੱਲ, ਤੇਰਾ ਮੋਰ ਬਣਨਾ ਹੀ ਬਣਨਾ। ਮੈਂ ਅਸੀਂ ਫੇਰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਪਰ ਤੂੰ ਹਟਣਾ ਹੈ ਨਹੀਂਗਾ। ਹੁਣ ਫਿਰ ਮੈਨੂੰ ਇਹ ਇਹਨੂੰ ਇਹ ਪੁੱਛੋ ਨਸ਼ੇੜੀ ਨੂੰ ਕਿ ਜਾ ਉੱਥੇ ਭੈਣਾਂ ਉਹ ਵਿਚਾਰੀਆਂ ਪਟਿਆਲੇ ਵਾਲੀਆਂ ਵੀਡੀਓ ਰੋਜ਼ ਪਾਉਂਦੀਆਂ, ਜਾ ਕੇ ਬੈਠ ਖੇਤਾਂ 'ਚ ਡਾਂਗ ਲੈ ਕੇ ਜਾ, ਅੰਮ੍ਰਿਤਪਾਲ ਦੀ ਟੀਮ ਨੂੰ ਲੈ ਜਾ ਨਾਲ, ਜਿਹੜੇ ਅੰਮ੍ਰਿਤਪਾਲ ਅੰਮ੍ਰਿਤਪਾਲ ਲਾ ਰੱਖੀ ਆ ਤੂੰ, ਲੈ ਕੇ ਜਾ ਉਹਦੀ ਟੀਮ ਨੂੰ ਨਾਲ। ਜਿਹੜੀ ਅੰਮ੍ਰਿਤਪਾਲ ਦੀ ਤੂੰ ਪ੍ਰਵਚਨਾਂ ਦੀ ਗੱਲ ਕਰਦਾ, ਅੰਮ੍ਰਿਤਪਾਲ ਦਾ ਪ੍ਰਵਚਨ ਡਿਬਰੂਗੜ੍ਹ ਤੋਂ ਚਿੱਠੀ ਮੰਗਾ ਫਿਰ ਭਾਨੇ ਤੇ ਲੱਖੇ ਦੇ ਅਗੇਂਸਟ। ਕਹਿ ਆਪਣੇ ਅੰਮ੍ਰਿਤਪਾਲ ਨੂੰ ਕਿ ਲੱਖੇ ਦੇ ਭਾਨੇ ਦੇ ਅਗੇਂਸਟ ਵੀ ਚਿੱਠੀ ਕੱਢ ਦੇਣ ਇੱਕ, ਕਿ ਜਗ੍ਹਾ ਛੱਡ ਦੋ ਉਹਨਾਂ ਕੁੜੀਆਂ ਦੀ, ਜਾਂ ਬੈਠ ਉੱਤੇ ਡਾਂਗ ਲੈ ਕੇ ਖੇਤਾਂ 'ਚ, ਫਿਰ ਤਾਂ ਤੈਨੂੰ ਮੰਨਾਂਗੇ। ਸਾਲਾ ਚੁਗਲਖੋਰ, ਇਹ ਐਡਾ ਚੁਗਲਖੋਰ ਬੰਦਾ ਵਾ ਨਾ ਯਾਰ ਇਹ ਦਾਨਿਸ਼। ਉਹ ਜਨਾਨੀਆਂ ਦਾ ਸੁਣਿਆ ਸੀਗਾ ਕਿ ਹਾਂ ਵੀ ਉਹਨਾਂ ਦੇ ਗੱਲ ਨਹੀਂ, ਆਪਣੇ ਕਈ ਹੁੰਦੇ ਨੇ ਕਿ ਜਨਾਨੀਆਂ ਹੁੰਦੀਆਂ ਨੇ ਕਿ ਕਈਆਂ ਉਹਨਾਂ ਦੇ ਢਿੱਡ 'ਚ ਗੱਲ ਨਹੀਂ ਰਹਿੰਦੀ। ਇਹ ਸਾਲਾ ਜਨਾਨੀਆਂ ਤੋਂ ਵੀ ਭੈੜਾ ਤੇ ਕਿਸੇ ਕੋਈ ਗੱਲ ਨਹੀਂ ਰਹਿੰਦੀ ਢਿੱਡ 'ਚ। ਤੇ ਸਾਰਾ ਦਿਨ ਬਸ ਜੀਜਾ ਜੀ ਪਿਓ ਬਾ ਇੱਥੇ ਤੱਕ ਹੀ ਰਹੀ ਜਾਂਦਾ। romi ਕੱਲਾ ਗਿਆ ਉਹ ਭਰਾਵਾਂ ਦੇ ਕੋਲ, ਸੱਚ ਸੀਗਾ romi ਕੋਲ, ਕੱਲਾ ਬੈਠਾ ਸੀ ਕੱਲਾ, ਠੀਕ ਨੀ? ਉਹਨਾਂ ਨੇ ਭਰਾਵਾਂ ਨੇ ਵੀ ਜੱਫੀ ਤਾਂ ਪਾਈ ਕਿ romi ਕੋਲ ਸੱਚਾਈ ਸੀ। ਜੇ ਕੋਈ ਝੂਠ ਹੁੰਦਾ romi ਕੋਲ, ਉਹ ਜੱਫੀ ਪਾਉਂਦੇ ਸੀ ਭਰਾ ਉਹਨੂੰ romi ਨੂੰ? ਪਹਿਲਾਂ ਤਾਂ ਇਹ ਦੱਸ ਮੈਨੂੰ, ਇਹ ਵੀ ਦੱਸ ਦੇਣ। romi ਨੂੰ ਜੱਫੀ ਪਾਈ ਆ ਉਹਨਾਂ ਨੇ, ਜੱਫੀ ਪਾ ਕੇ ਤੇ ਵੀਡੀਓ ਵੀ ਬਣਾਈਆਂ, ਰੀਲਾਂ ਵੀ ਬਣਾਈਆਂ, ਫੋਟੋਆਂ ਵੀ ਖਿੱਚੀਆਂ। ਜੇ romi ਕੋਲ ਸੱਚ ਸੀ ਤਾਂ ਹੀ ਜੱਫੀਆਂ ਪਾਈਆਂ ਨਾ ਅਗਲੇ ਨੇ, ਜੇ ਝੂਠ ਹੁੰਦਾ ਤਾਂ ਐ ਬਹਿ ਕੇ ਗੱਲਬਾਤ ਕਰਦੇ ਉਹ।
ਠੀਕ ਨਹੀਂ? ਇੱਥੇ ਹੋਰ ਵੀ ਕਈ ਹੈਗੇ ਬਾਈ ਚੁਗਲਖੋਰ, ਇੱਧਰਲੀ ਗੱਲ ਉੱਧਰ, ਉੱਧਰ ਕਮੈਂਟ ਕਰਨਗੇ ਹੋਰ, ਇੱਧਰ ਕਮੈਂਟ ਕਰਨਗੇ ਹੋਰ, ਹੋਰ ਕਈ ਹੈਗੇ ਇੱਥੇ ਚੁਗਲਖੋਰ, ਲਿਖਣਗੇ ਆਪਣੇ ਨਾਮ ਦੇ ਨਾਲ ਸਿੰਘ। ਇੱਥੇ ਕਈ ਸਿੰਘ ਲਾਉਂਦੇ ਨੇ। ਉਹ ਸ਼ਰਮ ਕਰ ਲਓ ਯਾਰ, ਸਿੰਘ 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 ਲਿਖ ਕੇ ਤੁਸੀਂ ਚੁਗਲੀਆਂ ਕਰੀ ਜਾਂਦੇ ਹੋ, ਕੋਈ ਸ਼ਰਮ ਕਰ ਲਓ, ਸ਼ਰਮ। ਠੀਕ ਨਹੀਂ? ਆ ਸਿੰਘ ਨਾ ਲਿਖੋ, ਨਾਮ ਲਿਖ ਲਓ ਆਪਣਾ ਇਕੱਲਾ। ਕਰਨੀ ਤਾਂ ਤੁਸੀਂ ਚੁਗਲੀ ਹੈ ਯਾਰ, ਕਿਉਂ ਸਿੰਘਾਂ ਦਾ ਨਾਮ ਬਦਨਾਮ ਕਰਦੇ ਹੋ ਯਾਰ ਚੁਗਲੀਆਂ ਕਰ ਕਰਕੇ? ਇੱਧਰਲੀ ਗੱਲ ਉੱਧਰ, ਉੱਧਰਲੀ ਗੱਲ ਇੱਧਰ, ਇਹਦਾ ਢਿੱਡ 'ਚ ਨਹੀਂ ਪਚਦੀ ਨਾ, ਚੱਕਰ ਇਹ ਆ, ਇਹਨਾਂ ਢਿੱਡ 'ਚ ਨਹੀਂ ਪਚਦੀ ਗੱਲ। ਕਈ ਹੈਗੇ ਸਾਡੇ ਦੇ ਵਿੱਚ, ਸਾਡੇ ਲਾਈਫ 'ਚ ਵੀ ਹੈਗੇ ਕਈ ਬੰਦੇ, ਇੱਧਰ ਵੀ ਲਿਖਣਗੇ ਕੋਈ ਕਮੈਂਟ ਸਾਨੂੰ, ਉੱਧਰ ਵੀ ਲਿਖਣਗੇ ਕਮੈਂਟ। ਉਹ ਢਿੱਡ ਫੁੱਲ ਜਾਣ, ਲੜਾਈ ਪਾਉਣ ਨੂੰ ਜਾਣੀ। ਇਹਨਾਂ ਨੂੰ ਕਹਿੰਦੇ ਨੇ ਚੁਗਲਖੋਰਾਂ ਨੂੰ, ਚੁਗਲਖੋਰ ਤਾਂ ਹੀ ਕਹਿੰਦੇ ਨੇ ਇਹਨਾਂ ਨੂੰ, ਲੜਾਈ ਪਾਉਣੇ ਲਿਖਦੇ ਆ ਤਾਂ ਹੀ ਤਾਂ ਆਪਾਂ ਨੂੰ ਸਮਝਣ ਵਾਲੇ ਸਮਝਣਗੇ, ਇੱਥੇ ਹੈਗੇ ਬਥੇਰੇ ਸਿਆਣੇ। ਠੀਕ ਨਹੀਂ? ਆਹ ਪਾਤੀ ਵੀਡੀਓ, ਜਿਹੜਾ ਕੁਛ ਤੇਤੋਂ ਕਰ ਹੁੰਦਾ ਨਸ਼ੇੜੀ ਸੁਣ ਲਾ, ਜੇ ਤੂੰ ਆਪਣੇ ਪਿਓ ਦਾ ਹੈਗਾ ਨਾ ਸਕੇ ਦਾ, ਆ ਪਾਤੀ ਵੀਡੀਓ, ਕਰ ਲਾ ਜੋ ਕਰ ਹੁੰਦਾ, ਕਰ ਲਾ ਜੋ ਕਰ ਹੁੰਦਾ। ਆ ਪਾਤੀ ਵੀਡੀਓ। ਦੋਰਾਹੇ ਬੈਠਾ, ਚਾਰ ਵਜੇ ਲੁਧਿਆਣੇ ਵੀ ਆਉਣਾ ਵਾ, ਚਾਰ ਵਜੇ ਲੁਧਿਆਣੇ ਵੀ ਆਉਣਾ ਵਾ। ਜਿਹੜਾ ਕੁਛ ਤੇਤੋਂ ਕਰ ਹੁੰਦਾ ਕਰ ਲਈ, ਜਿਹੜਾ ਕੁਛ ਤੇਤੋਂ ਕਰ ਹੁੰਦਾ ਕਰ ਲਈ। ਠੀਕ ਨੀ? ਕਰਨ ਜੋਗਾ ਤੂੰ ਕੁਛ ਵੀ ਨਹੀਂਗਾ। ਜੇ ਤੂੰ ਐਡਾ ਹੀ ਸੱਚਾ ਹੁੰਦਾ ਤਾਂ ਮੈਨੂੰ ਐਡਰੈਸ ਆਪਣਾ ਸਹੀ ਦਿੰਦਾ, ਇਹ ਨਾ ਦੱਸਦਾ ਕਿ ਮੈਂ ਗ੍ਰੀਨਲੈਂਡ ਕੋਲ ਰਹਿਣਾ ਰਹਿਣਾ, ਤੂੰ ਸਲੇਮ ਟਾਬਰੀ ਆ। ਇੱਥੋਂ ਪਤਾ ਲੱਗਦਾ ਪੁੱਤ। ਕੋਈ ਗੱਲ ਨਹੀਂ, ਹੁਣ ਹੁਣ ਤੈਨੂੰ ਦੱਸਾਂਗੇ, ਹੁਣ ਹੁਣ ਵਾਰੀ ਸਾਡੀ ਆ, ਤੂੰ ਕਰ ਲਿਆ ਜੋ ਕੁਛ ਕਰਨਾ ਸੀ, ਹੁਣ ਵਾਰੀ ਸਾਡੀ ਆ, ਹੁਣ ਤੈਨੂੰ ਦੱਸਾਂਗੇ। ਸਾਲਾ ਦਸ ਹਜ਼ਾਰ ਮੰਗਣ ਵਾਲਾ ਬਲੈਕਮੇਲਰ, ਸਾਲਾ ਚੋਰ। ਠੀਕ ਨੀ? ਕਹਿ ਦੇ ਆਪਣੇ ਰਾਹੁਲ ਜੀਜੇ ਨੂੰ, ਕਹਿ ਰਣਜੋਧ ਨੇ ਵੀਡੀਓ ਪਾਈ ਯਾਰ ਉਹਦੇ ਖਿਲਾਫ, Amritpal ਦੇ ਖਿਲਾਫ, ਕਹਿ ਦੇ ਜਾ, ਦੇਖਦੇ ਆ ਫਿਰ ਰਾਹੁਲ ਕੀ ਕਹਿੰਦਾ ਵਾ, ਫਿਰ ਇਹ ਦੇਖਦੇ ਆ। ਸਾਲਾ ਰਾਹੁਲ ਦਾ ਨਾਮ ਲਿਖ ਕੇ ਨਾ ਸਾਨੂੰ ਲੜਾਉਣ ਲੱਗਿਆ ਆਪਸ ਵਿੱਚ। ਦੱਸ ਤੇਰਾ ਉਹ ਇਟਲੀ ਵਾਲਾ ਕਬੂਤਰ ਤਾਂ ਉੱਥੇ ਆਇਆ ਵੀ ਹੈ ਨਹੀਂ ਮੀਟਿੰਗ ਦੇ ਵਿੱਚ। ਹੋਰ ਦੱਸ, ਤੇਰਾ ਇਟਲੀ ਵਾਲਾ ਕਬੂਤਰ ਉਹਦੇ ਵਿੱਚ ਮੀਟਿੰਗ 'ਚ ਹੈ ਵੀ ਨਹੀਂ ਸੀਗਾ, ਡਰਦਾ ਆਇਆ ਵੀ ਨਹੀਂ, ਉਹਨੂੰ ਪਤਾ ਹੀ ਛਿੱਤਰ ਫਿਰਨੇ ਆ ਉੱਥੇ ਸਾਰੇ ਭਰਾਵਾਂ ਤੋਂ। ਠੀਕ ਨੀ? ਆ romi ਨੇ ਵੀ ਦਸ ਮਿੰਟ ਪਹਿਲਾਂ ਪੋਸਟ ਪਾਈ ਆ, ਆ ਮੈਂ ਵੀਡੀਓ ਪਾਤੀ Amritpal ਦੇ ਅਗੇਂਸਟ। ਜਿਹੜਾ ਤੇਰੇ ਤੋਂ ਕੁਝ ਕਰ ਹੁੰਦਾ ਕਰ ਨਹੀਂ ਕਰ, ਪਰ ਕਰਨਾ ਕੁਛ ਨਹੀਂ ਤੈਂ। ਤੂੰ ਤਾਂ ਆਪ ਰਾਤ ਨੂੰ ਜਨਾਨੀ ਵਾਲੇ ਕੱਪੜੇ ਪਾ ਕੇ ਤੇ ਜਲੰਧਰ ਬਾਈਪਾਸ ਤੋਂ ਲੈ ਕੇ ਤੇ ਹਾਰਿਸ ਵਰਲਡ ਤੱਕ ਅੱਖਾਂ ਮਾਰਦਾ ਫਿਰਦਾ ਲੋਕਾਂ ਨੂੰ, ਤੂੰ ਸਾਡਾ ਕੀ ਕਰ ਲਏਗਾ? ਠੀਕ ਨੀ? ਉਹ ਨਸ਼ੇੜੀ, ਉਹ ਨਸ਼ੇੜੀ ਦਾਨਿਸ਼, ਤੂੰ ਤਾਂ ਆਪ ਜਨਾਨੀਆਂ ਦੇ ਕੱਪੜੇ ਪਾ ਕੇ ਜਲੰਧਰ ਬਾਈਪਾਸ ਤੋਂ ਲੈ ਕੇ ਹਾਲਿਸ ਵਰਲਡ ਤੱਕ ਲੋਕਾਂ ਨੂੰ ਅੱਖਾਂ ਮਾਰਦਾ ਫਿਰਦਾ ਦੋ ਦੋ ਤਿੰਨ ਤਿੰਨ ਸੌ ਰੁਪਈਏ ਲਈ। ਤੂੰ ਸਾਡਾ ਕੀ ਕਰ ਲਏਗਾ? ਠੀਕ ਆ ਪੁੱਤ, ਆਹ ਪਾਤੀ ਵੀਡੀਓ, ਜਿਹੜਾ ਤੇਰੇ ਤੋਂ ਕੁਛ ਕਰ ਹੁੰਦਾ ਕਰ ਲਈ, ਜਿਹੜਾ ਕੁਛ ਤੇਰੇ ਤੋਂ ਪੱਟ ਹੁੰਦਾ ਉਹ ਪੱਟ ਲਈ। ਸਮਝ ਗਿਆ? ਸਮਝਣ ਵਾਲੇ ਸਮਝ ਗਏ ਹੋਣਗੇ। ਹੁਣ ਹੁਣ ਤੈਨੂੰ ਬੰਦਿਆਂ ਵਾਂਗੂ ਅਸੀਂ ਦੱਸਾਂਗੇ, ਹੁਣ ਵਾਰੀ ਸਾਡੀ, ਹੁਣ ਤੈਨੂੰ ਦੱਸਾਂਗੇ ਕੀ ਭਾਅ ਵਿਕਦੀ ਆ। ਤੂੰ ਬਹੁਤ ਕਰ ਚੁੱਕਿਆ, ਬਹੁਤ ਅੱਗੇ ਵੱਧ ਗਿਆ। ਟੁੱਟਿਆ ਹੋਇਆ ਛਿੱਤਰ ਵਧੀ ਜਾਂਦਾ ਹੁੰਦਾ, ਇਸ ਕਰਕੇ ਇਹਨਾਂ ਨੂੰ ਉਧੇੜ ਕੇ ਸਾਈਡ ਤੇ ਹੀ ਰੱਖ ਦੋ। ਹੁਣ ਤੈਨੂੰ ਦੱਸਾਂਗੇ ਪੁੱਤ, ਤੂੰ ਬਹੁਤ ਵੱਧ ਗਿਆ ਤੇ ਅਸੀਂ ਛੱਡਿਆ ਸੀ, ਛੱਡ ਛੱਡ ਛੱਡ, ਹੁਣ ਨਹੀਂ ਪੁੱਤ, ਪਰ ਹੁਣ ਤੈਨੂੰ ਦੱਸਾਂਗੇ ਕੀ ਭਾਅ ਵਿਕਦੀ ਆ। ਤੂੰ ਉਹਨੂੰ ਜਲੰਧਰ ਵਾਲੇ ਨੂੰ ਧਮਕੀ ਦਿੱਤੀ ਸੀ ਨਾ, ਦਵਾਈ ਸੀ ਨਾ, ਆਹ ਬੈਠਾ ਤੇਰਾ ਜੀਜਾ Ranjodh doraha, ਦਵਾ ਧਮਕੀ ਜੇ ਆਪਣੇ ਪਿਓ ਦਾ ਸਕੇ ਦਾ। ਵੈਸੇ ਤਾਂ ਤੂੰ ਕਈ ਵਾਰ ਸਾਬਤ ਕਰਤਾ, ਕਈ ਚੈਲ ਕਈ ਵਾਰ ਇਹਨੂੰ ਮੈਂ ਚੈਲੰਜ ਦਿੱਤਾ ਵਾ, ਕਈ ਚੈਲੰਜ ਤੋਂ ਭੱਜ ਗਿਆ ਇਹ। ਇਹਨੇ ਸਾਬਤ ਹੀ ਨਹੀਂ ਕੀਤਾ ਹੈਗਾ ਕਿ ਆਪਣੇ ਪਿਓ ਦਾ ਵਾ ਇਹ, ਕਿਉਂਕਿ ਇਹਨੂੰ ਆਪ ਨੂੰ ਨਹੀਂ ਪਤਾ ਇਹ ਕਿਹਦਾ ਵਾ, ਇਹਨੂੰ ਪਤਾ ਹੀ ਨਹੀਂ ਹੈਗਾ ਇਹ ਕਿਹਦਾ ਵਾ। ਆਹ ਬੈਠਾ ਪਿਓ ਤੇਰਾ, ਦਵਾ ਧਮਕੀ ਜਿਹੜੀ ਦਵਾਉਣੀ ਆ ਮੈਨੂੰ ਦਵਾ, ਤੈਨੂੰ ਮੈਂ ਦੱਸਦਾ। ਉਹਨੂੰ ਤਾਂ ਗਰੀਬ ਨੂੰ ਤੂੰ ਦਵਾਤੀ, ਤੇ ਜਿਹਨੇ ਧਮਕੀ ਦਿੱਤੀ ਉਹ ਸਾਲਾ ਪ੍ਰਾਈਵੇਟ ਨੰਬਰ ਤੋਂ ਫੋਨ ਕਰ ਰਿਹਾ ਉਹਨੂੰ, ਵਿੱਕੀ ਨੂੰ। ਦੱਸ, ਆਹ ਔਕਾਤ ਦਾ ਮਾਲਕ ਆ ਇਹ ਭਈਆ। ਕੋਈ ਨਹੀਂ ਪੁੱਤ, ਹੁਣ ਤੈਨੂੰ ਮੈਂ ਦੱਸਾਂ ਦੱਸੂਗਾ। ਹੁਣ ਹੁਣ ਚੌਵੀ ਘੰਟੇ ਤੇਰੇ ਤੇ ਅੱਖ ਰਹੂ ਸਾਡੀ, ਚੌਵੀ ਘੰਟੇ ਪੁੱਤ, ਤੂੰ ਦੇਖੀ ਚੱਲ ਤੇਰਾ ਬਣਦਾ ਕੀ ਆ। ਤੈਨੂੰ ਦੱਸਾਂਗੇ ਜਿਹੜੀ ਤੂੰ ਆਹ ਲੜਾਈਆਂ ਪਾਉਣ ਵਾਲੇ ਕੰਮ ਕਰ ਰਿਹਾ ਨਾ, ਜਿਹੜੀ ਚੁਗਲੀਆਂ ਵਾਲੇ, ਤੇਰੀ ਚੁਗਲੀ ਵਾਲੇ ਕੰਮ ਕਰਨਾ ਹੁਣ ਬੰਦ, ਫਿਕਰ ਨਾ ਕਰ ਪੁੱਤ, ਠੀਕ ਨਹੀਂ? ਆ ਪਾਤੀ ਵੀਡੀਓ ਅੰਮ੍ਰਿਤਪਾਲ ਦੇ ਅਗੇਂਸਟ ਕਹਿ ਕੇ ਪਾਈ ਆ, romi ਨੇ ਪੋਸਟ ਪਾਤੀ। ਜਿਹੜਾ ਕੋਈ ਤੇਤੋਂ ਕਰ ਹੁੰਦਾ ਕਰ ਲਾ, ਜਿਹੜਾ ਤੇਤੋਂ ਪੱਟ ਹੁੰਦਾ ਉਹ ਪੱਟ ਲਾ ਸਾਡਾ, ਠੀਕ ਆ? ਓਕੇ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।